ਤੁਹਾਡੀ ਚੋਣ ਨਹੀਂ ਹੈਗੀ ਇਹ ਸਾਡੀ। ਤੁਸੀਂ ਤਾਂ ਸਿਰਫ ਉੱਥੇ ਆਉਣਾ, ਭਾਸ਼ਣ ਦੇ ਕੇ ਆਪਣਾ, ਮਤਲਬ ਕਿ ਉਹ ਕਹਿੰਦਾ ਥੋੜੇ ਜਿਹੇ ਦਿਨ, 37 38 ਦਿਨ ਹੈਗੇ ਆਪਣੇ ਕੋਲੇ। ਆਪਾਂ ਮੇਰਾ ਖਿਆਲ ਹੈ ਆਪਣੀਆਂ ਨੀਤੀਆਂ ਨੇ ਜਿਹੜੀਆਂ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣਗੇ। ਮੈਂ ਬਹੁਤਾ ਲੰਮਾ ਕੱਲੇ ਕੱਲੇ ਨੇ ਕੇਵਲ ਸਿੰਘ ਢਿੱਲੋਂ ਬਣ ਜਾਣਾ, ਕੈਪਟਨ ਅਮਰਿੰਦਰ ਬਣ ਜਾਣਾ। ਅਸੀਂ ਤਾਂ
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੇਵਲ ਸਿੰਘ ਢਿੱਲੋਂ ਨੂੰ ਟਿਕਟ ਮਿਲਣ ਦੇ ਉੱਤੇ ਸਮੁੱਚੇ ਸੰਗਰੂਰ ਦੇ ਵਿੱਚ ਸਾਰੇ, ਦੇਖੋ, ਪਹਿਲੀ ਗੱਲ ਸੰਗਤ ਦਾ ਤੁਸੀਂ ਉਤਸ਼ਾਹ ਦੇਖਿਆ ਦਿੜਬੇ ਦੇ ਵਿੱਚ ਵੀ ਇਹ ਮਤਲਬ ਲੋਕਾਂ ਨੂੰ ਜਦੋਂ ਪਤਾ ਲੱਗਿਆ ਵੀ ਕੇਵਲ ਸਿੰਘ ਢਿੱਲੋਂ ਨੂੰ ਟਿਕਟ ਮਿਲ ਗਈ ਤੇ ਲੋਕ ਭੱਜ ਭੱਜ ਕੇ ਦਫ਼ਤਰ ਨੂੰ ਡਿੱਗੇ ਤੇ ਅਸੀਂ ਇੱਥੇ ਅੱਜ ਉਹਨਾਂ ਦੀ ਟਿਕਟ ਮਿਲਣ ਦੀ ਖੁਸ਼ੀ ਦੇ ਵਿੱਚ ਲੱਡੂ ਵੰਡੇ ਨੇ। ਲੋਕਾਂ 'ਚ ਪੂਰਾ ਉਤਸ਼ਾਹ ਹੈ ਤੇ ਲੋਕਾਂ ਨੇ ਇੱਕੋ ਹੀ ਗੱਲ ਕਹੀ ਹੈ ਵੀ ਕੇਵਲ ਸਿੰਘ ਢਿੱਲੋਂ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਤੇ ਆਪਣੇ ਹਲਕੇ ਦਾ ਵਿਕਾਸ ਕਰਾਂਗੇ। ਦੇਖੋ ਜੀ, ਕੋਈ ਧੜੇਬੰਦੀ ਨਹੀਂ ਕਿਸੇ ਕਿਸਮ ਦੀ। ਕੈਪਟਨ ਅਮਰਿੰਦਰ ਸਿੰਘ ਜੀ ਨੇ ਸਾਰਿਆਂ ਨੂੰ ਕਿਹਾ ਵੀ ਜਿਹੜਾ ਨੇ ਪਾਰਟੀ ਨੂੰ ਟਿਕਟ ਦਿੱਤੀ, ਉਹ ਇਕਜੁੱਟ ਹੋ ਕੇ ਉਹਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜੋ।
ਅਸੀਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਚੰਗਾ, ਨੇਕ, ਲੋਕਾਂ 'ਚ ਵਿਚਰਨ ਵਾਲਾ ਕੈਂਡੀਡੇਟ ਦਿੱਤਾ ਹੈ। ਬਾਕੀ ਯੂਥ ਦਾ ਸ਼ੁਰੂ ਤੋਂ ਹੀ ਬਹੁਤ ਉਤਸ਼ਾਹ ਹੈ, ਕਿਉਂਕਿ ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਇਸ ਲਈ ਸਾਨੂੰ ਯੂਥ 'ਚ ਬਹੁਤ ਜ਼ਿਆਦਾ ਹੌਸਲਾ ਹੈ ਤੇ ਅਸੀਂ ਪੰਚਾਇਤ ਹੋਣ ਦੇ ਨਾਤੇ ਸਰਪੰਚਾਂ ਨੂੰ ਵੀ ਅਸੀਂ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਲਾਮਬੰਦ ਕਰਾਂਗੇ ਕਿ ਕਾਂਗਰਸ ਪਾਰਟੀ ਨੂੰ ਜੋੜੋ ਤੇ ਵੱਧ ਤੋਂ ਵੱਧ ਵੋਟਾਂ ਦੇ ਕੇਵਲ ਸਿੰਘ ਢਿੱਲੋਂ ਨੂੰ ਜਿਤਾਓ।
ਜੋ ਹੁਣ ਤੱਕ ਸਾਡੇ ਸੰਗਰੂਰ ਲੋਕ ਸਭਾ ਦੇ ਉੱਤੋਂ ਜਿੱਤਾਂ ਹੋਈਆਂ ਨੇ, ਉਹ ਸਾਰੇ ਰਿਕਾਰਡ ਤੋੜਾਂਗੇ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੇਵਲ ਸਿੰਘ ਢਿੱਲੋਂ, ਜੋ ਕਿ ਸਾਡੇ ਸੰਗਰੂਰ ਦੇ ਜਾਣੀ ਪਛਾਣੀ ਸ਼ਖਸੀਅਤ ਨੇ, ਕਿਉਂਕਿ ਇਹ ਬਹੁਤ ਲੰਮੇ ਸਮੇਂ ਤੋਂ ਸੰਗਰੂਰ ਦੀ ਡਿਵੈਲਪਮੈਂਟ ਦੇ ਲਈ ਕੰਮ ਕਰਦੇ ਰਹੇ ਨੇਗੇ।
1989 ਦੇ ਵਿੱਚ ਇਹ ਸਾਡੇ ਭਵਾਨੀਗੜ੍ਹ ਦੇ ਨੇੜੇ ਪਿੰਡ ਚੰਨੋ ਦੇ ਵਿੱਚ ਪੈਪਸੀ ਪਲਾਂਟ ਲੈ ਕੇ ਆਏ ਸੀਗੇ। ਐਡਾ ਵੱਡਾ ਪਲਾਂਟ, ਮਲਟੀ ਨੈਸ਼ਨਲ ਪਲਾਂਟ ਹੈ ਜਿਹੜਾ, ਉਸ ਵਕਤ ਦੇ ਵਿੱਚ ਲੈ ਕੇ ਆਉਣਾ ਜਦੋਂ ਸਾਡੇ ਹਲਕੇ ਦੀਆਂ ਸੜਕਾਂ ਦਾ ਬੁਰਾ ਹਾਲ ਸੀ, ਜਿਹੜਾ ਬੇਸਿਕ ਢਾਂਚਾ ਸੀਗਾ ਉਹ ਬਹੁਤ ਮੰਦੇ ਹਾਲੀ ਸੀਗਾ। ਹੁਣ ਸਾਡਾ ਬੇਸਿਕ ਢਾਂਚਾ ਬਹੁਤ ਹੈ ਤੇ ਇਸ ਤੋਂ ਸਾਰੇ ਹਲਕੇ ਨੂੰ, ਸਾਰੇ ਸੰਗਰੂਰ ਨੂੰ ਉਮੀਦਾਂ ਨੇਗੀਆਂ ਕਿ ਢਿੱਲੋਂ ਸਾਹਿਬ, ਉੱਪਰ ਵੀ ਸਾਡੀ ਸਰਕਾਰ ਬਣ ਰਹੀ ਹੈ ਸੈਂਟਰ ਦੇ ਵਿੱਚ ਤੇ Punjab ਦੇ ਵਿੱਚ ਵੀ ਸਾਡੀ ਸਰਕਾਰ ਹੈ। ਮਹਾਰਾਜ ਸਾਹਿਬ ਦੇ ਬਹੁਤ ਜ਼ਿਆਦਾ ਨਜ਼ਦੀਕੀ ਦੋਸਤ ਨੇ, ਉਹਨਾਂ ਦੇ ਚੰਗੇ ਤਾਲੁਕਾਤ ਨੇ। ਇਸ ਲਈ ਸਾਡਾ ਸਾਰਾ ਸੰਗਰੂਰ ਹਲਕਾ ਉਮੀਦ ਕਰਦਾ ਹੈ ਔਰ ਇਹ ਪੂਰਾ ਉਤਸ਼ਾਹ ਹੈ ਕਿ ਅਸੀਂ ਢਿੱਲੋਂ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾਈਏ ਤਾਂ ਜੋ ਸਾਡੇ ਹਲਕਾ ਜਿਹੜਾ ਉਹਦਾ ਪਛੜਿਆਪਣ ਉਤਰੇ ਤੇ ਅਸੀਂ ਡਿਵੈਲਪਮੈਂਟ ਦੇ ਨਵੇਂ ਦਿਸਾਦੇ ਨੇ ਜਿਹੜੇ ਉਹ ਬਣਾਈਏ।
ਇਹ ਤੋਂ ਲੋਕ ਬਹੁਤ ਅੱਕ ਗਏ। ਜਿਹੜਾ 15 ਲੱਖ ਦਾ ਲਾਰਾ ਲਾਇਆ ਤੀ, ਉਹ ਲੋਕਾਂ ਦੇ ਬਹੁਤ ਜ਼ਿਆਦਾ ਹੈ। ਬਾਕੀ ਤੁਸੀਂ ਆਮ ਦੇਖ ਲਓ ਵੀ ਲਾਈਨਾਂ 'ਚ ਲੱਗ ਕੇ ਪੈਸੇ ਲਏ ਨੇ, ਨਾ ਹੀ ਡਾਂਗਾਂ ਖਾਧੀਆਂ ਨੇ। ਆਪਦੀ ਪੈਸੇ ਕਢਾਉਣੇ, ਆਪਦੀ ਡਾਂਗਾਂ ਖਾਣੀਆਂ, ਇਹੋ ਜਿਹਾ ਲੋਕਾਂ ਦਾ ਬੁਰਾ ਹਾਲ ਹੈ। ਹੁਣ ਮੋਦੀ ਵਾਲੀ ਸਰਕਾਰ ਬਣਨ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਬਿਲਕੁਲ। ਉਹ ਤਾਂ ਇੱਕ ਤੁਸੀਂ ਸੋਚ ਲਓ ਵੀ ਥੋੜ੍ਹਾ ਜਿਹਾ ਜਿਹੜਾ ਟੈਲੀਵਿਜ਼ਨ 'ਚ ਪ੍ਰਚਾਰ ਹੈ ਉਹਦਾ ਕੁਛ ਵੱਧ ਹੋ ਰਿਹਾ, ਹੋਰ ਕੋਈ ਐਡੀ ਗੱਲ ਬਿਲਕੁਲ ਹੈ ਨਹੀਂ ਕਿਸੇ ਵੀ ਤਰ੍ਹਾਂ ਦੀ।
ਹੁਣ ਜਿਹੜੀ ਸਰਕਾਰ ਹੈ, ਤੁਸੀਂ ਕੀ ਕਹਿਣਾ?
ਜਿਹੜੀ ਸਰਕਾਰ ਹੈ ਉਹ ਤਾਂ ਕਲੀਅਰ ਹੈ ਜੀ, ਰਾਹੁਲ ਦੀ ਸਰਕਾਰ ਬਣਨੀ ਓ ਬਣਨੀ, ਤੈਅ ਹੋ ਗਈ। ਇਹ ਤਾਂ ਚਾਰ ਸੂਬਿਆਂ 'ਚ ਪਹਿਲਾਂ ਸਰਕਾਰ ਆ ਚੁੱਕੀ ਹੈ ਕਾਂਗਰਸ ਦੀ, ਉਸ ਦੇ ਆਧਾਰ ਤੇ ਅੱਗੇ ਵੀ ਆਉਣੀ ਆਉਣੀ ਜ਼ਰੂਰ।
ਕੇਵਲ ਢਿੱਲੋਂ ਦਾ ਸੰਗਰੂਰ 'ਚ ਕਿਹੋ ਜਿਹਾ?
ਜਿਹੜਾ ਕੇਵਲ ਸਿੰਘ ਢਿੱਲੋਂ ਹੈ, ਬਹੁਤ ਵਧੀਆ ਬੰਦਾ ਹੈ ਜੀ, ਲਾਇਕ ਬੰਦਾ ਹੈ। ਦਿੜਬਾ ਹਲਕਾ ਦਾ ਬਹੁਤ ਚਾਅ ਰਿਹਾ ਤੀ ਜੇ ਕੇਵਲ ਢਿੱਲੋਂ ਆ ਜੇ ਤਾਂ ਜਿਹੜੀ ਸਾਡੀ ਥੋੜ੍ਹੀ ਬਹੁਤੀ ਫੁੱਟ ਹੈ ਜੇ ਮਾਲੂਮ ਹੈਗੀ, ਉਹ ਖਤਮ ਹੋ ਜੂਗੀ।